ਲਓ ਦੋਸਤੋ, ਜਿਸ ਤਰ੍ਹਾਂ ਮੈਂ ਜ਼ਿਕਰ ਪਿਛਲੇ ਦਿਨਾਂ ਤੋਂ ਕੀਤਾ ਸੀ, ਮੁਲਾਕਾਤ ਬੜੀ ਖੂਬਸੂਰਤ ਇਹਨਾਂ ਨਾਲ ਹੋਈ ਸੀ। ਮੋਗਾ ਤੋਂ ਡਾਕਟਰ ਅਮਰੀਕ ਸਿੰਘ ਕੰਡਾ, ਜਿਨ੍ਹਾਂ ਦਾ ਕਾਵਿ ਵਿਅੰਗ ਕੰਡੇ ਦਾ ਕੰਡਾ ਜਾਂ ਕਾਵਿ ਟੋਟਾ ਲਿਖਦੇ ਨੇ, ਨਿੱਕੀ ਕਹਾਣੀ ਲਿਖਦੇ ਨੇ, ਖੂਬਸੂਰਤ ਵਿਅੰਗ ਲਿਖਦੇ ਨੇ, ਉਹ ਸ਼ਖਸੀਅਤ ਫਿਰ ਅੱਜ ਸਾਡੇ ਨਾਲ ਜੁੜੀ ਹੈ, ਡਾਕਟਰ ਅਮਰੀਕ ਸਿੰਘ ਕੰਡਾ। ਕੰਡਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਚੰਨ ਪਰਦੇਸੀ ਰੇਡੀਓ ਤੇ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇ ਕੰਡਾ ਸਾਹਿਬ, ਹੋਰ ਸੁਣਾਓ, ਸਿਹਤ ਗੁੱਡ ਹੈ ਜੀ, ਆਲਾ ਦੁਆਲਾ ਠੀਕ ਹੈ, ਮੋਗਾ ਸ਼ਾਂਤ ਹੈ?
ਸਭ ਠੀਕ ਠਾਕ ਹੈ, ਕੁਸ਼ਲ ਮੰਗਲ ਆ ਜੀ।
<laughs>
ਬਹੁਤ ਹੀ ਵਧੀਆ ਮੌਸਮ ਅੱਜ, ਧੁੱਪ ਨਿਕਲੀ ਹੋਈ ਹੈ।
ਕੰਡਾ ਸਾਹਿਬ, ਤੁਹਾਡੇ ਮੋਗੇ ਦਾ ਨਾਮ ਮੋਗਾ ਨਾ ਰੱਖ ਦਈਏ, ਕਿਉਂਕਿ ਬਹੁਤ ਕੁਝ ਨਿਕਲ ਗਿਆ ਇਸ ਦੇ ਵਿੱਚ ਦੀ।
ਆ ਹੁਣ ਤਾਂ ਸਹੀ ਗੱਲ ਮੋਗਾ ਹੀ ਹੋ ਗਿਆ, ਮੋਗਾ ਤਾਂ ਵਿਕਾਸ ਮੋਗਾ।
ਹਾਂ, ਵਿਕਾਸ ਮੋਗਾ, ਇਸ ਮੋਗੇ ਚੋਂ ਨਿਕਲ ਕੇ ਬੜੇ ਮਘੋਰੇ ਅੱਗੇ ਜਾ ਕੇ ਹੋਣੇ ਆ ਜੀ ਮੋਗੇ ਚੋਂ।
ਹੂੰ
ਜੀ
ਹਾਂ, ਹਜੇ ਤਾਂ ਬਹੁਤ ਕੁਛ ਹੋਣਾ ਜੀ।
ਜੀ, ਲੋਕਤੰਤਰ ਦਾ ਮਘੋਰਾ ਮੋਗੇ ਚੋਂ ਨਿਕਲ ਗਿਆ, ਮੋਗੇ ਚੋਂ। ਕੰਡਾ ਸਾਹਿਬ, ਫਿਰ ਅੱਜ ਕਿਹਦਾ ਕੰਡਾ ਨਿਕਲ ਰਿਹਾ?
ਮੈਂ ਇੱਕ ਜ਼ਰੂਰੀ ਦੋਸਤਾਂ ਮਿੱਤਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਛੋਟਾ ਜਿਹਾ।
ਹੂੰ ਜੀ ਜੀ।
ਮੈਨੂੰ ਕਈ ਦੋਸਤ ਫੋਨ ਕਰਦੇ ਨੇ ਜਾਂ ਚੈਟਿੰਗ ਤੇ ਪੁੱਛਦੇ ਨੇ ਤੁਸੀਂ ਕਿਹੜੀ ਪਾਰਟੀ ਦੇ ਬੰਦੇ ਹੋ, ਤੁਸੀਂ ਕਿਹੜੀ ਪਾਰਟੀ ਪਸੰਦ ਕਰਦੇ ਹੋ।
ਹੂੰ ਹਾਂ, ਤੁਸੀਂ ਕੱਲ੍ਹ ਵੀ ਜ਼ਿਕਰ ਕੀਤਾ ਕੰਡਾ ਸਾਹਿਬ ਕਿ ਤੁਹਾਡਾ ਕੰਡਾ ਸੁਣ ਕੇ ਕਿਸੇ ਸਰੋਤੇ ਦਾ ਫੋਨ ਆਇਆ ਕਿ ਤੁਸੀਂ ਕਿਹੜੀ ਪਾਰਟੀ ਦੇ ਬੰਦੇ ਹੋ। ਜੀ
ਜੀ ਜੀ ਜੀ।
ਹਾਂ
ਉਹ ਮੈਨੂੰ ਤਾਂ ਮੈਂ ਪਹਿਲੀ ਤਾਂ ਗੱਲ ਸਾਰੇ ਦੋਸਤਾਂ ਨੂੰ ਦੱਸਾਂ, ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ, ਮੈਂ ਤਾਂ ਇਨਸਾਨ ਹਾਂ, ਸਧਾਰਨ ਇਨਸਾਨ।
ਹਾਂ, ਨਿਰਪੱਖ ਜੀ,
ਤੇ ਮੈਂ ਚਾਹੁੰਦਾ ਵੀ ਜਿਹੜਾ ਅੰਗਰੇਜ਼ਾਂ ਦਾ ਰਾਜ ਆਵੇ, ਕਿਉਂਕਿ ਸਾਨੂੰ ਮੈਂ ਖਾਸ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਸੀਗਾ, ਮੈਨੂੰ ਖੁਸ਼ੀ ਹੋਈ ਮੈਂ ਚੰਨ ਪਰਦੇਸੀ ਰੇਡੀਓ ਰਾਹੀਂ ਸੁਨੇਹਾ ਦੇ ਰਿਹਾ ਦੋਸਤਾਂ ਨੂੰ।
ਦੁਬਾਰਾ। ਹੂੰ
ਬਹੁਤ ਬੰਦੇ ਪੁੱਛਦੇ ਨੇ, ਕਈ ਬੰਦੇ ਮਿੱਠੀਆਂ ਮਿੱਠੀਆਂ ਧਮਕੀਆਂ ਦਿੰਦੇ ਨੇ ਵੀ ਤੁਸੀਂ ਜੀ ਕਿਹੜੀ ਪਾਰਟੀ ਦੇ ਬੰਦੇ ਹੋ, ਕਿਹਦੇ ਵੱਲੋਂ ਲਿਖਦੇ ਹੋ।
ਹੂੰ ਹੂੰ
ਆਜ਼ਾਦ ਹਾਂ ਜੀ ਮੈਂ, ਤੇ ਬੜਾ ਸਧਾਰਨ ਜਿਹਾ ਛੋਟਾ ਜਿਹਾ ਲੇਖਕ ਹਾਂ ਤੇ ਕੰਮ ਕਰ ਰਿਹਾ।
ਹੂੰ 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 ਹੁਕਮਰਾਨਾਂ ਨੂੰ ਸੱਚ ਹਾਜ਼ਮ ਨਹੀਂ ਨਾ ਹੁੰਦਾ, ਦੁੱਖ ਦੀ ਗੱਲ ਤਾਂ ਇਹ ਹੈ ਕੰਡਾ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਉਹ ਆਪਣਾ ਕੰਮ ਕਰਦੇ, ਅਸੀਂ ਆਪਣਾ ਕੰਮ ਕਰਦੇ ਰਹੀਏ, ਕਿਉਂਕਿ ਜਦੋਂ ਸਰਕਾਰਾਂ ਬਦਲ ਜਾਣਗੀਆਂ ਕੰਡੇ ਦਾ ਕੰਡਾ ਫੇਰ ਵੀ ਐਵੇਂ ਰਹੂਗਾ, ਭਾਵੇਂ ਫਿਰ ਬਾਦਲਾਂ ਦੀ ਜਗ੍ਹਾ ਕੰਡੇ ਤੇ ਕੈਪਟਨ ਹੋਏਗਾ। ਸੋ ਇਹ ਤਾਂ ਹੁਣ ਜਿਹੜੇ ਪੁਰਾਣੇ ਸਰੋਤੇ ਜੁੜੇ ਨੇ ਉਹਨਾਂ ਨੂੰ ਪਤਾ ਹੈ, ਜਿਹੜੇ ਹੁਣ ਤਾਜ਼ੇ-ਤਾਜ਼ੇ ਜੁੜੇ ਨੇ, ਸੱਜਰਾ ਲਿਪਿਆ ਵੇਖਦੇ ਨੇ, ਉਹਨਾਂ ਨੂੰ ਸ਼ਾਇਦ ਇਹੀ ਲੱਗਦਾ ਕਿ ਸ਼ਾਇਦ ਮੌਜੂਦਾ ਸੱਤਾਧਾਰੀ ਸਰਕਾਰ ਖਿਲਾਫ ਹੀ ਕੰਡਾ ਲਿਖ ਰਿਹਾ। ਪਰ ਤੁਹਾਨੂੰ ਤਾਂ ਕਿੰਨੇ ਸਾਲ ਹੋ ਗਏ ਜੀ ਕੰਡਾ ਕੱਢਦਿਆਂ ਨੂੰ, ਜਿਨ੍ਹਾਂ ਨੂੰ ਪੁਰਾਣੇ ਤੁਹਾਡਾ ਕੰਡਾ ਪੜ੍ਹਿਆ ਸੁਣਿਆ ਉਹਨਾਂ ਨੂੰ ਜ਼ਰੂਰ ਪਤਾ ਕਿ ਤੁਸੀਂ ਕਿਸ ਤਰ੍ਹਾਂ ਦੀ ਸ਼ਖਸੀਅਤ ਹੋ, ਨਿਰਪੱਖ ਹੋ ਕਿ ਨਹੀਂ। ਜੀ
ਆ ਸਾਡੇ ਕੱਲ ਸੱਜਣ ਸੀ, ਉਹਨਾਂ ਨੇ ਗੱਲ ਸੁਣਾਈ ਤੇ ਮੈਨੂੰ ਬੜੀ ਉਹ ਧਰਨਾ ਦਿੱਤਾ ਉਹਨਾਂ ਨੇ ਉੱਥੇ, ਤੇ ਉਹ ਉਹਨਾਂ ਦੀ ਮੈਂ ਇੱਕ ਕਾਪਰੋਟ ਸੁਣੋ, ਧਰਨੇ ਵਾਲੇ ਰਾਂਝੇ ਉਹ ਲਿਖਿਆ ਉਹਨਾਂ ਬਾਰੇ।
ਜੀ।
ਧਰਨੇ ਵਾਲੇ ਰਾਂਝੇ
ਜੀ।
ਥੱਕੇ ਟੁੱਟੇ ਕੁੱਟੇ ਘਰ ਆਏ,
ਹੂੰ।
ਥੱਕੇ ਟੁੱਟੇ ਕੁੱਟੇ ਘਰ ਆਏ, ਚੋਣਾਂ ਵਾਲਿਆਂ ਪਵੇ ਟੁੱਟ ਟੁੱਟ ਬਾਬਾ।
ਹੂੰ।
ਛੇੜ ਨਾ ਸਾਡੇ ਜ਼ਖਮਾਂ ਨੂੰ,
ਹੂੰ।
ਛੇੜ ਨਾ ਸਾਡੇ ਜ਼ਖਮਾਂ ਨੂੰ, ਦੁਖਦੇ ਡਾਂਗਾਂ ਨਾਲ ਟੁੱਟੇ ਗੁੱਟ ਬਾਬਾ।
ਹੂੰ।
ਛੇੜ ਨਾ ਸਾਡੇ ਜ਼ਖਮਾਂ ਨੂੰ, ਦੁਖਦੇ ਡਾਂਗਾਂ ਨਾਲ ਟੁੱਟੇ ਗੁੱਟ ਬਾਬਾ।
ਜੀ।
ਸੁਣ ਚਿੱਤ ਘਬਰਾਉਂਦਾ ਨੌਕਰੀ,
ਜੀ।
ਸੁਣ ਚਿੱਤ ਘਬਰਾਉਂਦਾ ਨੌਕਰੀ ਨਾ,
ਹੂੰ।
ਨਾ ਕਾਗਜ਼ੀ ਚੋਗਾ ਸੁੱਟ ਬਾਬਾ।
ਹੂੰ।
ਸਾਰੀ ਉਮਰ ਨਾ ਭੁੱਲਣੀ ਕੰਡਿਆ,
ਹੂੰ।
ਸਾਰੀ ਉਮਰ ਨਾ ਭੁੱਲਣੀ ਕੰਡਿਆ, ਮਟਕਾ ਚੌਂਕ 'ਚ ਪਈ ਕੁੱਟ ਬਾਬਾ।
<laughs> ਹੁਣ ਤਾਂ ਮਟਕਾ ਚੌਂਕ ਤੇ ਜਾਣਾ ਵੀ ਹਟਾ ਤੇ ਜੀ, ਲੋਕ ਵਿਚਾਰੇ ਜਾਂਦੇ ਹੀ ਨਹੀਂ ਉੱਥੇ, ਪਾਬੰਦੀ ਲਾਤੀ।
ਹਾਂਜੀ, ਇਹ ਉਹਨਾਂ ਬਾਰੇ ਜਿਹਨਾਂ ਦੇ ਪੈਂਦੀਆਂ ਰਹਿੰਦੀਆਂ ਵਿਚਾਰਿਆਂ ਦੇ, ਸਰਕਾਰ ਕੋਈ ਵੀ ਹੋਵੇ।
ਹੂੰ। ਹੂੰ।
ਸੋ ਅੱਜ ਮੈਂ ਇੱਕ ਬੜੀ ਇੱਕ ਸਧਾਰਨ ਜਿਹੀ ਗੱਲ ਕਰਨ ਲੱਗਾ ਸਰ ਵੀ ਜਦੋਂ ਦੁਨੀਆ ਵੀ ਕਿਵੇਂ ਹੋਈ ਤੇ ਕੀ ਉਹਦਾ ਸਟਾਰਟਿੰਗ ਸ਼ੁਰੂ ਕਿਵੇਂ ਹੋਇਆ ਦੁਨੀਆ ਦਾ।
ਜੀ ਡਾਕਟਰ ਸਾਹਿਬ। ਹੂੰ।
ਇਹ ਜਿਹੜਾ ਕੰਡੇ ਦਾ ਕੰਡਾ ਹੈ ਥੋੜਾ ਜਿਹਾ ਮਤਲਬ ਆਪਾਂ ਹਾਂ ਇਹਦਾ ਨਾਂ ਰੱਖਿਆ ਜੀ ਉਧਾਰੀ ਉਮਰ।
ਉਧਾਰੀ ਉਮਰ ਜੀ।
ਹਾਂਜੀ,
ਹੂੰ।
ਸੁਣਿਓ ਜੀ, ਜਦੋਂ ਰੱਬ ਜੀ ਦੁਨੀਆ ਵਸਾਉਣ ਲੱਗੇ ਤਾਂ ਰੱਬ ਨੇ ਸਾਰੇ ਜਾਨਵਰ ਤੇ ਕੀੜੇ ਮਕੌੜੇ, ਪੰਛੀ ਤੇ ਬੰਦੇ ਦਾ ਇੱਕ ਇੱਕ ਪੀਸ ਤਿਆਰ ਕਰ ਲਿਆ।
ਇਰਸ਼ਾਦ। ਹੂੰ। ਹੂੰ।
ਸਭ ਵਿੱਚ ਜਾਨਾਂ ਪਾ ਲਈਆਂ, ਸਭ ਨੂੰ ਉਮਰਾਂ ਵੰਡਣ ਲੱਗੇ।
ਹੂੰ। ਹੂੰ।
ਸਭ ਤੋਂ ਪਹਿਲਾਂ ਬੰਦੇ ਨੂੰ ਰੱਬ ਨੇ ਕਿਹਾ, ਲੈ ਬਈ ਤੇਰੀ ਉਮਰ ਚਾਲੀ ਸਾਲ।
ਹੂੰ। ਹੂੰ।
ਬੰਦਾ ਸ਼ੁਰੂ ਤੋਂ ਹੀ ਲਾਲਚੀ ਸੀ।
ਹੂੰ।
ਬੰਦੇ ਨੇ ਰੱਬ ਨੂੰ ਕਿਹਾ, ਬਸ ਚਾਲੀ ਸਾਲ ਹੀ ਰੱਬ ਜੀ, ਥੋੜੀ ਜਿਹੀ ਉਮਰ ਤਾਂ ਹੋਰ ਦੇ ਦਿਓ।
ਹੂੰ। ਹੂੰ। ਹੂੰ।
ਭਾਈ ਮੇਰੇ ਕੋਲੇ ਚਾਲੀ ਸਾਲ ਤੋਂ ਵੱਧ ਕੋਟਾ ਨਹੀਂ।
ਹੂੰ।
ਜੇ ਕੋਈ ਜਾਨਵਰ ਜਾਂ ਪੰਛੀ ਆਪਣੀ ਮਰਜ਼ੀ ਨਾਲ ਤੈਨੂੰ ਆਪਣੀ ਵਾਧੂ ਉਮਰ ਦੇ ਦੇਵੇ ਤਾਂ ਤੂੰ ਲੈ ਲਵੀਂ,
ਹੂੰ। ਹੂੰ।
ਉੱਥੇ ਪਾਸੇ ਹੋ ਕੇ ਬਹਿ ਜਾ।
ਹੂੰ।
ਰੱਬ ਜੀ ਨੇ ਕਿਹਾ, ਰੱਬ ਜੀ ਜਾਨਵਰਾਂ ਨੂੰ ਉਮਰਾਂ ਵੰਡੀ ਜਾ ਰਹੇ ਸਨ ਤੇ ਜਾਨਵਰਾਂ ਪੰਛੀ ਉਮਰਾਂ ਲੈ ਕੇ ਜਾਈ ਜਾ ਰਹੇ ਸਨ।
ਹੂੰ। ਹੂੰ।
ਫਿਰ ਗਧੇ ਦੀ ਵਾਰੀ ਆਈ। ਰੱਬ ਜੀ ਨੇ ਕਿਹਾ, ਭਾਈ ਤੇਰੀ ਉਮਰ ਚਾਲੀ ਸਾਲ। ਤਾਂ ਗਧੇ ਨੇ ਕਿਹਾ, ਰੱਬ ਜੀ ਚਾਲੀ ਸਾਲ ਦੀ ਉਮਰ ਕੀ ਕਰਨੀ ਹੈ, ਮੈਂ ਥੱਲੇ ਕਿਹੜਾ ਅਫਸਰ ਲੱਗਣਾ,
ਹੂੰ। ਭਾਰ ਹੀ ਢੋਣਾ ਲੋਕਾਂ ਦਾ।
ਭਾਰ ਹੀ ਢੋਣਾ,
ਹੂੰ।
ਮੈਂ ਤਾਂ ਚਾਲੀ ਸਾਲ ਢੋ ਢੋ ਮਰ ਜਾਊਂਗਾ, ਰੱਬ ਜੀ ਮੇਰੀ ਉਮਰ ਥੋੜੀ ਕਰ ਦਿਓ।
ਹੂੰ। ਹੂੰ।
ਤੇ ਰੱਬ ਨੇ ਕਿਹਾ, ਭਾਈ ਮੇਰੇ ਕੋਲ ਜਿਹੜਾ ਕੋਟਾ ਹੈ ਉਸ ਹਿਸਾਬ ਨਾਲ ਹੀ ਮੈਂ ਕੁਛ ਨਹੀਂ ਕਰ ਸਕਦਾ,
ਹੂੰ।
ਜੇ ਤੂੰ ਉਮਰ ਦੇਣੀ ਹੈ ਤਾਂ ਉਹ ਬੰਦੇ ਨਾਲ ਗੱਲ ਕਰ ਲਾ।
ਜੀ।
ਤਾਂ ਗਧਾ ਆਪਣੇ ਵੀਹ ਸਾਲ ਬੰਦੇ ਨੂੰ ਦੇ ਕੇ ਚਲਿਆ ਗਿਆ, ਪਰ ਲਾਲਚੀ ਬੰਦਾ ਉੱਥੇ ਬੈਠੇ ਦਾ ਬੈਠਾ।
ਹੂੰ।
ਉਸ ਤੋਂ ਬਾਅਦ ਕੁੱਤੇ ਦੀ ਵਾਰੀ ਆਈ, ਰੱਬ ਨੇ ਉਸ ਨੂੰ ਵੀ ਚਾਲੀ ਸਾਲ ਦੀ ਉਮਰ ਦੇ ਦਿੱਤੀ।
ਹੂੰ।
ਪਰ ਕੁੱਤੇ ਨੇ ਕਿਹਾ, ਰੱਬ ਜੀ ਮੈਂ ਚਾਲੀ ਸਾਲ ਥੱਲੇ ਜਾ ਕੇ ਕੀ ਕਰਨਾ?
ਹੂੰ।
ਕਹਿੰਦੇ ਤੇਰਾ ਕੰਮ ਭੌਂਕਣਾ। ਕਹਿੰਦੇ ਮੈਂ ਕਿਹੜਾ ਨੇਤਾ ਬਣਨਾ, ਮੈਨੂੰ ਤਾਂ ਤੁਸੀਂ ਭੌਂਕਣ ਦੀ ਡਿਊਟੀ ਦਿੱਤੀ ਹੈ, ਮੈਂ ਤਾਂ ਭੌਂਕ ਭੌਂਕ ਕੇ ਹੀ ਮਰ ਜੂ,
ਹੂੰ।
ਕਿਰਪਾ ਕਰਕੇ ਮੇਰੀ ਉਮਰ ਘੱਟ ਕਰ ਦਿਓ। ਰੱਬ ਨੇ ਕਿਹਾ, ਭਾਈ ਮੈਂ ਕੁਝ ਨਹੀਂ ਕਰ ਸਕਦਾ, ਉਹ ਬੈਠੇ ਬੰਦੇ ਨਾਲ ਗੱਲ ਕਰ ਲਾ।
ਹੂੰ।
ਬੰਦੇ ਨੂੰ ਕੁੱਤੇ ਨੇ ਆਪਣੀ ਉਮਰ ਚੋਂ ਵੀਹ ਸਾਲ ਦੇ ਦਿੱਤੇ,
ਹੂੰ।
ਪਰ ਬੰਦਾ ਫੇਰ ਵੀ ਨਾ ਰੱਜਿਆ, ਉਹ ਫੇਰ ਵੀ ਬੈਠੇ ਦਾ ਬੈਠਾ।
ਹੂੰ। ਹੂੰ।
ਰੱਬ ਨੇ ਤਕਰੀਬਨ ਤਕਰੀਬਨ ਸਾਰੀਆਂ ਸਾਰਿਆਂ ਨੂੰ ਉਮਰਾਂ ਵੰਡ ਦਿੱਤੀਆਂ ਤੇ ਆਖਰ ਤੇ ਉੱਲੂ ਦੀ ਵਾਰੀ ਆ ਗਈ। ਰੱਬ ਨੇ ਉੱਲੂ ਨੂੰ ਵੀ ਚਾਲੀ ਸਾਲ ਦੇ ਦਿੱਤੇ।
ਹੂੰ।
ਤੇ ਉਹਨੂੰ ਕਿਹਾ, ਰੱਬ ਰੱਬ ਜੀ ਇੱਕ ਤਾਂ ਮੇਰੀ ਜੂਨੀ ਵੱਖਰੀ ਹੈ, ਮੈਨੂੰ ਦਿਨ ਦਿਨ ਦੀ ਬਜਾਏ ਰਾਤ ਨੂੰ ਦਿਸਦਾ ਹੈ, ਮੈਂ ਕੀ ਲੈਣਾ ਵੱਧ ਉਮਰ ਲੈ ਕੇ, ਮੇਰੀ ਉਮਰ ਤੋਂ ਅੱਧੀ ਉਮਰ ਕਿਸੇ ਹੋਰ ਨੂੰ ਦੇ ਦਿਓ।
ਹੂੰ। ਹੂੰ।
ਰੱਬ ਨੇ ਕਿਹਾ, ਭਾਈ ਮੈਂ ਕੁਛ ਨਹੀਂ ਕਰ ਸਕਦਾ, ਜੇ ਗੱਲ ਕਰਨੀ ਉਹ ਬੰਦੇ ਨਾਲ ਕਰ ਲਾ।
ਹੂੰ।
ਉੱਲੂ ਨੇ ਆਪਣੀ ਉਮਰ ਚੋਂ ਵੀਹ ਸਾਲ ਬੰਦੇ ਨੂੰ ਦੇ ਦਿੱਤੇ ਤੇ ਉਹ ਉੱਡ ਗਿਆ।
ਹੂੰ।
ਬੰਦਾ ਫੇਰ ਬੈਠੇ ਦਾ ਬੈਠਾ।
ਹੂੰ।
ਰੱਬ ਨੇ ਕਿਹਾ, ਭਾਈ ਹੁਣ ਕਿਸੇ ਨੇ ਨਹੀਂ ਆਉਣਾ, ਮੈਂ ਸਭ ਨੂੰ ਉਮਰਾਂ ਵੰਡਤੀਆਂ, ਤੂੰ ਆਪਣੇ ਚੱਲ ਪੈ।
ਹੂੰ।
ਮੇਰੀ ਗੱਲ ਸੁਣਦਾ ਸੀ, ਤੂੰ ਇਹਨਾਂ ਜਾਨਵਰਾਂ ਦੀਆਂ ਉਮਰਾਂ ਲੈ ਲਈਆਂ, ਤੂੰ ਔਖਾ ਬਹੁਤ ਹੋਏਗਾ,
ਹੂੰ। ਹੂੰ। ਹੂੰ।
ਇਹ ਉਮਰ ਤੈਨੂੰ ਮਹਿੰਗੀਆਂ ਪੈਣੀਆਂ।
ਹੂੰ।
ਹੁਣ ਬੰਦੇ ਦੀ ਉਮਰ ਤਾਂ ਚਾਲੀ ਸਾਲ ਹੈ ਸਹੀ, ਉਸ ਤੋਂ ਬਾਅਦ ਗਧੇ ਵਾਂਗ ਆਪਣੇ ਬੱਚਿਆਂ ਲਈ ਕੰਮ ਕਰਦਾ, ਮੈਂ ਆਹ ਕੰਮ ਕਰ ਲਾਂ, ਮੈਂ ਉਹ ਕੰਮ ਕਰ ਲਾਂ, ਮੈਂ ਭਾਈ ਭਾਰ ਢੋਈ ਜਾਂਦਾ ਢੋਈ ਜਾਂਦਾ।
ਹੂੰ। ਹੂੰ।
ਜਦੋਂ ਸੱਠ ਸਾਲ ਦਾ ਹੋ ਜਾਂਦਾ ਤਾਂ ਉਸ ਦਾ ਸਰੀਰ ਬੁੱਢਾ ਹੋ ਜਾਂਦਾ ਤੇ ਉਹ ਕੰਮ ਕਰਨ ਯੋਗ ਨਹੀਂ ਰਹਿੰਦਾ।
ਹੂੰ।
ਉਹ ਆਪਣੇ ਬੱਚਿਆਂ ਨੂੰ ਚੰਗੀ ਸਲਾਹ ਦਿੰਦਾ, ਕਿਉਂਕਿ ਉਮਰ ਦਾ ਤਜਰਬਾ ਹੁੰਦਾ।
ਹੂੰ।
ਉਸਦੇ ਬੱਚੇ ਉਸ ਨੂੰ ਕਹਿੰਦੇ ਐਵੇਂ ਕੁੱਤੇ ਵਾਂਗੂ ਭੌਂਕੀ ਜਾਂਦਾ।
ਹੂੰ।
ਜਦੋਂ ਭੌਂਕ ਭੌਂਕ ਕੇ ਥੱਕ ਹਾਰ ਜਾਂਦਾ, ਕੋਈ ਉਸਦੀ ਗੱਲ ਨਹੀਂ ਸੁਣਦਾ। ਅੱਸੀ ਸਾਲ ਤੋਂ ਉਹ ਬਾਅਦ ਮੰਜੇ ਤੇ ਬੈਠ ਜਾਂਦਾ, ਗੋਡੇ ਗਿੱਟੇ ਜਵਾਬ ਦੇ ਜਾਂਦੇ ਨੇ।
ਹੂੰ।
ਆਪਣੇ ਨੂੰਹਾਂ ਪੁੱਤਰਾਂ ਨੂੰ ਲੜਦੇ ਝਗੜਦੇ ਦੇਖਦਾ, ਉਹ ਬੋਲ ਨਹੀਂ ਸਕਦਾ, ਉੱਠ ਕੇ ਛੁਡਾ ਨਹੀਂ ਸਕਦਾ, ਕੋਈ ਗਲਤ ਕੰਮ ਹੋ ਰਿਹਾ ਤਾਂ ਉਹ ਰੋਕ ਨਹੀਂ ਸਕਦਾ।
ਹੂੰ। ਹੂੰ।
ਉਸ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਬਸ ਉੱਲੂ ਵਾਂਗ ਦੇਖਦਾ ਹੀ ਰਹਿੰਦਾ ਬਸ ਦੇਖਦਾ ਹੀ ਰਹਿੰਦਾ।
ਜੀ,
ਇੱਕ ਦਿਨ ਦੇਖਣਾ ਵੀ ਬੰਦ ਹੋ ਜਾਂਦਾ।
ਇਹ ਸੀ ਸਰ ਬੰਦੇ ਦੀ ਇੱਕ ਕਹਾਣੀ, ਸਾਡਾ ਵਿਅੰਗ ਕੰਡੇ ਦਾ ਕੰਡਾ।
ਜੀ, ਬਹੁਤ ਖੂਬ ਕੰਡਾ ਸਾਹਿਬ, ਤੁਸੀਂ ਜਿਹੜਾ ਹੈ ਵਾਕਿਆ ਹੀ ਉਸ ਜਿਹੜੀ ਇੱਕ ਬੜੀ ਪੁਰਾਣੀ ਮਿੱਥ ਸੀ, ਇੱਕ ਮੁੱਢੀ ਸੀ, ਇਸ ਨੂੰ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਪੇਸ਼ ਕੀਤਾ। ਅਤੇ ਜਾਂਦੇ ਜਾਂਦੇ ਆਪਣਾ ਫਿਰ I D ਅਤੇ ਨੰਬਰ ਵੀ ਅਨਾਉਂਸ ਕਰ ਦਿਓ ਜੀ, ਤਾਂ ਜੋ ਹੋਰ ਸਰੋਤੇ ਵੀ ਆਪਣੇ ਖਿਆਲਾਂ ਅਤੇ ਜਜ਼ਬਾਤ ਤੁਹਾਡੇ ਨਾਲ ਪੇਸ਼ ਕਰ ਸਕਣ ਅਤੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਉਹ ਪੁੱਛ ਲੈਣ ਕਿ ਕਿਹੜੀ ਪਾਰਟੀ ਦੇ ਹੋ ਕੰਡਾ ਸਾਹਿਬ। <laughs> ਜੀ
<laughs> ਮੇਰੀ ਈਮੇਲ ਹੈਗੀ A S kanda Moga at the rate Gmail dot com,
ਜੀ।
A S kanda Moga at the rate Gmail dot com ਤੇ ਮੇਰਾ ਮੋਬਾਈਲ ਨੰਬਰ ਹੈਗਾ nine eight double five seven three five triple six.
ਹੂੰ ਜੀ।
ਜਾਂਦੇ ਜਾਂਦੇ ਤੁਹਾਡੇ ਨਾਲ ਇੱਕ ਆਨਲਾਈਨ ਬਾਬਾ ਸੋ ਉਹ ਤੁਹਾਨੂੰ ਜ਼ਰੂਰ ਮੈਂ ਸੁਣਾਊਂਗਾ ਦੋ ਲਾਈਨਾਂ।
ਆਉਣ ਦਿਓ, ਆਉਣ ਦਿਓ, ਸਮਾਂ ਖੁੱਲ੍ਹਾ ਅੱਜ ਆਪਣੇ ਕੋਲ। ਜੀ
ਆਨਲਾਈਨ ਬਾਬਾ
ਜੀ।
ਚੇਲੇ ਚੈਟ ਤੇ ਚੰਟ ਕੀਤਾ,
ਹੂੰ
ਚੇਲੇ ਚੈਟ ਤੇ ਚੰਟ ਕੀਤਾ, ਸਿਆਸੀ ਮੈਂਗੋ ਪੈ ਗਿਆ ਬੂਰ ਬਚੜਿਆ।
ਹੂੰ
ਚੇਲੇ ਚੈਟ ਤੇ ਚੰਟ ਕੀਤਾ, ਸਿਆਸੀ ਮੈਂਗੋ ਪੈ ਗਿਆ ਬੂਰ ਬਚੜਿਆ।
ਹੂੰ
ਰਾਊਂਡ ਹੋ ਗਏ ਸਟਾਰ ਲੀਡਰਾਂ ਦੇ,
ਹੂੰ
ਰਾਊਂਡ ਹੋ ਗਏ ਸਟਾਰ ਲੀਡਰਾਂ ਦੇ, ਵਿਦ ਫੇਥ ਹੈ ਭਰਪੂਰ ਬਚੜਿਆ।
ਹੂੰ
ਸਿਰ ਪਲੋਸਣਾ ਨਾ ਕਿਸੇ ਦਾ ਡਰਾਈ,
ਹੂੰ
ਸਿਰ ਪਲੋਸਣਾ ਨਾ ਕਿਸੇ ਦਾ ਡਰਾਈ, ਹਲਕਾ ਮੋਗਾ ਭਾਵੇਂ ਸੰਗਰੂਰ ਬਚੜਿਆ।
ਜੀ।
ਸਿਰ ਪਲੋਸਣਾ ਨਾ ਕਿਸੇ ਦਾ ਡਰਾਈ, ਹਲਕਾ ਮੋਗਾ ਭਾਵੇਂ ਸੰਗਰੂਰ ਬਚੜਿਆ। ਚਿੱਪੀ ਚਿਮਟਾ ਚੌਂਕੀ ਚਿਲਮ ਚੇਲੀ, ਚੱਚੇ ਸਾਧਾਂ ਦੇ ਫਾਈਵ ਮਸ਼ਹੂਰ ਬਚੜਿਆ।
ਹੂੰ ਬਿਲਕੁਲ ਬਿਲਕੁਲ, ਚੱਚੇ ਸਾਧਾਂ ਦੇ ਫਾਈਵ ਮਸ਼ਹੂਰ ਬਚੜਿਆ। ਜੀ
ਜੀ
ਜੀ। ਪਰ ਹੁਣ ਤਾਂ ਕੰਡਾ ਸਾਹਿਬ ਇਹ ਸਾਧਾਂ ਦੇ ਜਿਹੜੇ ਪੰਜ ਚੱਚੇ ਕਦੇ ਮਸ਼ਹੂਰ ਹੁੰਦੇ ਸੀ, ਤੇ ਅੱਜ ਕੱਲ੍ਹ ਤੇ ਹੋਰ ਵੀ ਬਦਲ ਗਏ ਨੇ ਕਈ ਤਰ੍ਹਾਂ ਦੇ। ਚਿੱਪੀ ਵੀ ਅਲੋਪ ਹੋ ਗਈ ਹੈ, ਚਿਮਟਾ ਵੀ ਅਲੋਪ ਹੋ ਗਿਆ, ਅਤੇ ਜਿਹੜਾ ਖੁੰਡਾ ਹੁੰਦਾ ਸੀ ਸਾਧਾਂ ਕੋਲ ਉਹ ਵੀ ਲੋ ਅਲੋਪ ਹੋ ਗਿਆ।
ਜੀ ਜੀ
ਹੁਣ ਤੇ ਹਾਈ ਫਾਈ ਸਾਧ ਹੋ ਗਏ ਜ਼ਿਆਦਾਤਰ ਤਾਂ।
ਉਹ ਹਾਈ ਫਾਈ ਤੁਹਾਡੀ ਗੱਲ ਠੀਕ ਹੈ, ਆਨਲਾਈਨ ਬਾਬਾ ਜਿਹੜਾ ਹੈਗਾ ਉਹ ਸਾਰਾ ਕੁਝ।
ਹਾਂ, ਚੇਲੀਆਂ ਵਾਲੇ ਹੈਗੇ ਆ, ਬਾਕੀ ਚਿੱਪੀਆਂ ਅਲੋਪ ਹੋ ਗਈਆਂ। ਜੀ।
ਹਾਂ ਠੀਕ ਹੈ ਤੁਹਾਡੀ ਗੱਲ,
ਹੂੰ
ਠੀਕ ਹੈ ਤੁਹਾਡੀ ਗੱਲ, ਇਹਦੇ ਕੋਈ ਦੋ ਰਾਏ ਨਹੀਂ ਗੀਆਂ, ਇਹਦੇ ਚ ਚੱਲੀ ਜਾਂਦਾ ਇਸ ਤਰ੍ਹਾਂ ਹੀ,
ਜੀ
ਚੇਂਜ ਹੋਈ ਜਾਂਦੀ ਹੈ ਤੇ ਪੋਲਿਟਿਕਸ ਵੀ ਬਦਲੀ ਜਾਂਦੀ ਹੈ, ਸਿਆਸਤ ਬਦਲੀ ਜਾਂਦੀ ਤੇ ਲੋਕ ਵੀ ਬਦਲੀ ਜਾਂਦੇ ਨੇ।
ਜੀ। ਤੇ ਕੰਡਾ ਸਾਹਿਬ, ਮੈਂ ਇੱਕ ਗੱਲ ਜਾਣਨਾ ਚਾਹਾਂਗਾ, ਜਿਸ ਤਰ੍ਹਾਂ ਕੱਲ੍ਹ ਸਾਡੇ ਸਰੋਤੇ ਨੇ ਇਸ ਪ੍ਰੋਗਰਾਮ ਦੇ ਵਿੱਚ ਆਪ ਜੀ ਦਾ ਜਿਹੜੇ ਆਪ ਜੀ ਦੀ ਜ਼ੁਬਾਨ ਤੋਂ ਸੁਣਿਆ ਕੰਡੇ ਦਾ ਕੰਡਾ, ਮੇਰੇ ਖਿਆਲ ਨਾਲ ਰੇਡੀਓ 'ਤੇ ਤੁਸੀਂ ਪਹਿਲੀ ਵਾਰੀ ਬੋਲਣ ਲੱਗੇ ਹੋ ਆਪਣੀ ਜ਼ੁਬਾਨ ਦੇ ਵਿੱਚ, ਪੜ੍ਹਦੇ ਤਾਂ ਤੁਹਾਨੂੰ ਬਹੁਤ ਦੇਰ ਤੋਂ ਨੇ ਸਰੋਤੇ।
ਤੇ ਜੀ ਜੀ।
ਤੇ ਜਿਸ ਤਰ੍ਹਾਂ ਸਰੋਤੇ ਨੇ ਇੱਕ ਨੇ ਪੁੱਛਿਆ ਕਿ ਤੁਸੀਂ ਕਿਹੜੀ ਪਾਰਟੀ ਦੇ ਹੋ, ਪਹਿਲਾਂ ਵੀ ਤੁਹਾਡੇ ਗਲੀ ਗੁਆਂਢ ਦੇ ਜਾਂ ਮੋਗੇ ਦੇ ਜਾਂ ਆਮ ਕਿਸੇ ਨੇ ਫੇਸਬੁੱਕ 'ਤੇ ਤੁਹਾਨੂੰ ਇਸ ਤਰ੍ਹਾਂ ਪੁੱਛਿਆ ਜਾਂ ਮਿੱਠੀ ਧਮਕੀ ਦਿੱਤੀ ਹੈ ਕਿ ਕੰਡਾ ਸਾਹਿਬ ਸਾਡੀ ਪਾਰਟੀ ਦੇ ਕੰਡਾ ਕਿਉਂ?
ਨਹੀਂ ਦਿੱਤੀਆਂ ਧਮਕੀਆਂ, ਧਮਕੀਆਂ ਤਾਂ ਕਾਫੀ ਆਉਂਦੀਆਂ ਰਹਿੰਦੀਆਂ ਨੇ। ਮੇਰਾ ਹੁਣ ਇੱਕ ਉਹ ਦੋ ਤਿੰਨ ਅਖਬਾਰਾਂ ਵਿੱਚ ਛਪਿਆ ਸੀਗਾ, ਆਪ ਜੀ ਉਹਦਾ ਨਾਂ।
ਹੂੰ
ਉਹ ਹੁਣ ਉਹ ਜਿਹੜਾ ਹੈਗਾ ਮੰਨ ਲਓ ਕਈ ਚੋਰ ਕੀ ਦਾੜੀ ਮੇ ਤਿਨਕਾ,
ਹੂੰ
ਉਹ ਕੋਈ ਕਹਿੰਦੇ ਐਸ ਜੀ ਪੀ ਸੀ ਤੇ ਲਿਖਿਆ ਹੋਇਆ, ਕੋਈ ਕਹਿੰਦੇ ਜੀ ਅਕਾਲੀਆਂ ਤੇ ਲਿਖਿਆ ਹੋਇਆ। ਐਕਚੁਅਲੀ ਉਹ ਜਿਹੜੇ ਕ੍ਰਿਮੀਨਲ ਨੇ ਉਹਨਾਂ ਤੇ ਲਿਖਿਆ ਹੋਇਆ।
ਹੂੰ। ਅੱਛਾ, ਜਿਵੇਂ ਤੁਸੀਂ ਅਖਬਾਰਾਂ ਨੂੰ ਭੇਜਦੇ ਹੋ, ਕਈ ਵਾਰ ਅਖਬਾਰਾਂ ਵਾਲੇ ਵੀ ਡੈਸਕ 'ਤੇ ਰੁਕ ਜਾਂਦਾ ਤੁਹਾਡਾ ਭੇਜਿਆ ਹੋਇਆ, ਲੱਗਦਾ ਨਹੀਂ ਹੈ, ਤਿੱਖਾ ਜ਼ਿਆਦਾ ਹੁੰਦਾ।
ਸੋ ਅਸੀਂ ਤਾਂ ਬਿਲਕੁਲ ਬਿਲਕੁਲ ਉੱਥੇ ਤਾਂ ਬੜੀ ਪ੍ਰੋਬਲਮ ਆਉਂਦੀ, ਉਹ ਤਾਂ ਕਹਿੰਦੇ ਤੁਸੀਂ ਇਹਨੂੰ ਗੋਲ ਕਰ ਦਿਓ।
<laughs> ਕੰਡੇ ਨੂੰ ਖੁੰਡਾ ਕਰ ਦਿਓ ਥੋੜ੍ਹਾ ਜਿਹਾ ਨਾ,
ਹਾਂਜੀ, ਥੋੜਾ ਜਿਹਾ ਕਹਿੰਦੇ ਬਾਹਲਾ ਤਿੱਖਾ, ਇਹਨੂੰ ਘੋਨਾ ਜਿਹਾ ਕਰ ਦਿਓ ਮੂਹਰੋਂ।
ਕੋਨਾ। ਪਰ ਤੁਹਾਡੇ ਵਾਲਾ ਕੰਡਾ ਤਾਂ ਕੰਡਾ ਸਾਹਿਬ ਉਹ ਬਚਪਨ 'ਚ ਵੇਖਿਆ ਜੀ, ਹੁਣ ਤਾਂ ਕਿਤੇ ਹੈ ਨਹੀਂ। ਉਹ ਗੜਾਉਂਦੇ ਦੀਆਂ ਸੂਲਾਂ ਹੁੰਦੀਆਂ ਸੀ ਮੋਟੀਆਂ ਮੋਟੀਆਂ, <laughs> ਉਹ ਕੰਡਾ ਤੁਹਾਡੇ ਕੋਲ ਤਾਂ ਟੁੱਟਦਾ ਵੀ ਨਹੀਂ ਹੈ ਤੇ ਚੀਸਾਂ ਵੀ ਪੂਰੀਆਂ ਪਵਾ ਦਿੰਦਾ।
ਹਾਂਜੀ ਹਾਂਜੀ। ਪਤਾ ਕੀ ਹੈ ਜੀ, ਗੱਲ ਇਹ ਹੈ ਵੀ ਇੱਥੇ ਜਿਹੜੇ ਲੋਕ ਅਨਪੜ੍ਹ ਨੇ ਹੁਣ ਉਹ ਉਹ ਮੈਂ ਐ ਨਹੀਂ ਕਹਿੰਦਾ ਵੀ ਕਿਤਾਬਾਂ ਨਹੀਂ ਪੜ੍ਹੀਆਂ ਉਹਨਾਂ ਨੇ, ਉਹ ਦਿਮਾਗੀ ਤੌਰ ਤੇ ਅਨਪੜ੍ਹ ਨੇ।
ਹੂੰ
ਉਹ ਬੰਦੇ ਇਹੋ ਜਿਹੀਆਂ ਹੌਸ਼ੀਆਂ ਹਰਕਤਾਂ ਕਰਦੇ ਨੇ ਵੀ ਪਾਰਟੀਆਂ ਪੁੱਛੀ ਜਾਣਗੇ ਜਾਂ ਮਤਲਬ ਇਹ ਕਹੀ ਜਾਣਗੇ ਤੁਸੀਂ ਕੀ ਮਤਲਬ ਕਿ ਕਈ ਤਾਂ ਇਹ ਕਹਿੰਦੇ ਵੀ ਤੁਸੀਂ ਤੁਹਾਨੂੰ ਕੀ ਮਿਲਦਾ ਲਿਖ ਕੇ।
ਹੂੰ ਹੂੰ।
ਬੜੀ ਅਜੀਬ ਗਰੀਬ, ਇੱਕ ਮੈਨੂੰ ਟੀਚਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਮੈਨੂੰ ਕਹਿੰਦਾ ਵੀ ਤੁਹਾਨੂੰ ਇਹ 'ਚ ਕਹਿੰਦਾ ਕੀ ਮਿਲਦਾ? ਮੈਂ ਉਹਨੂੰ ਕਿਹਾ ਜੀ ਮੈਨੂੰ ਤਨਖਾਹ ਮਿਲਦੀ ਹੈ। ਕਹਿੰਦਾ ਕਿੰਨੀ ਕਿੰਨੀ?
<laughs>
ਮੈਂ ਕਿਹਾ ਜੀ ਜੀਤ ਵਾਲੇ ਮੈਨੂੰ ਇਕਾਹਠ ਹਜ਼ਾਰ ਦੇ ਦਿੰਦੇ, ਜਗਬਾਣੀ ਦੇ ਇਕਵੰਜਾ ਹਜ਼ਾਰ ਦੇ ਦਿੰਦੇ, ਬਾਹਰਲੇ ਅਖਬਾਰ ਦੇ ਦਿੰਦੇ, ਲੱਖ ਰੁਪਏ ਉਦੋਂ ਆ ਜਾਂਦਾ। ਕਹਿੰਦਾ ਯਾਰ ਤਾਂਹੀਓ ਸੋਚਿਆ ਵੀ ਚਿੱਟਾ ਕੁੜਤਾ ਪਾ ਕੇ ਤੁਰਿਆ ਫਿਰਦਾ ਰਹਿੰਦਾ ਇਹ। ਜਾਣੀ ਕਿ ਐਡਾ ਮੋਟਾ ਦਿਮਾਗ ਆ ਟੀਚਰ, ਟੀਚਰ ਆ ਉਹ। ਮੈਂ ਹੈਰਾਨ ਆ ਉਹ ਵੀ ਉਹ ਮਾਸਟਰ ਪੜ੍ਹਾਉਂਦਾ, ਕੀ ਪੜ੍ਹਾਉਂਦਾ ਹੋਊਗਾ ਉਹ।
ਹਾਂ, ਦੇਖੋ ਤੁਸੀਂ ਕੋਲੋਂ ਆਪਣੇ ਪੈਸੇ ਖਰਚਦੇ ਹੋ, ਫੈਕਸ ਕਰਦੇ ਹੋ, ਭੇਜਦੇ ਹੋ, ਟਾਈਮ ਵੇਸਟ ਕਰਦੇ ਹੋ। ਇੱਕ ਸ਼ਾਇਰ ਦਾ ਜੇ ਜਜ਼ਬਾਤ ਜਨਤਾ ਦੇ ਦਰਦ ਸਾਹਮਣੇ ਨਾ ਆਵੇ ਤਾਂ ਉਹ ਸ਼ਾਇਰ ਫਿਰ ਮਰ ਜਾਂਦਾ ਅੰਦਰੋਂ ਅੰਦਰੀ। ਹੁਣ ਜਿਸ ਤਰ੍ਹਾਂ ਸ਼ਾਇਰ ਨੇ ਜਿਹੜੇ ਉਮਦਾ ਕਿਸਮ ਦੀ ਸ਼ਾਇਰੀ ਆ, ਉਹ ਲੋਕਾਂ ਦੇ ਦਰਦਾਂ ਨੂੰ ਉਹਨਾਂ ਨੇ ਲਿਖਿਆ, ਉਹਨਾਂ ਦੇ ਜਿਹੜੇ ਸ਼ੇਅਰ ਸੀਗੇ ਉਹ ਫਿਰ ਕਲਾਮ ਬਣ ਗਏ। ਮਸਲਨ ਬਾਬਾ ਬੁੱਲ੍ਹੇ ਸ਼ਾਹ ਜੀ ਦੀ ਗੱਲ ਲੈ ਲਓ ਜਾਂ ਨਾਨਕ ਸ਼ਾਇਰ ਦੀ ਗੱਲ ਕਰ ਲਿਓ, ਗੁਰੂ ਨਾਨਕ ਸਾਹਿਬ ਦੀ, ਜਿਸ ਤਰ੍ਹਾਂ ਏਤੀ ਮਾਰ ਪਈ ਕੁਰਲਾਣੇ ਤਹਿ ਕੀ ਦਰਦ ਨਾ ਆਇਆ, ਲੋਕਾਂ ਦੇ ਦਰਦ ਨੂੰ ਉਹਨਾਂ ਨੇ ਬਿਆਨਿਆ, ਬਾਬਰ ਬਾਣੀ ਦੀ ਮੁਖਾਲਫਤ ਕੀਤੀ। ਸੱਚ ਨੂੰ ਸੱਚ ਕਹਿਣਾ ਸਾਡੀ ਵਿਰਾਸਤ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸੱਚੇ ਸੁੱਚੇ ਸ਼ਾਇਰ ਹੁੰਦੇ ਨੇ, ਉਹਨਾਂ ਦੇ ਜਿਹੜੇ ਸ਼ੇਅਰ ਹੁੰਦੇ ਨੇ, ਉਹ ਸਮਾਂ ਪਾ ਕੇ ਕੰਡਾ ਸਾਹਿਬ ਕਲਾਮ ਬਣ ਜਾਂਦੇ ਨੇ, ਉਹ ਸਤਿਕਾਰਤ ਹੋ ਜਾਂਦੇ ਨੇ ਜੇ ਉਹਨਾਂ ਨੇ ਨਿਰਪੱਖ ਤੇ ਆਵਾਮ ਦੇ ਦਰਦ ਨੂੰ ਬਿਆਨਿਆ ਹੋਵੇ। ਇਹ ਹੁੰਦੀ ਆ ਉਹ ਸੋਚ। ਪਰ ਉਹ ਜਿਹੜੇ ਕਈ ਫਿਰ ਉਹ ਥੰਬਸ ਅਪ ਹੁੰਦੇ ਨੇ ਜੀ, ਉਹਨਾਂ ਨੂੰ ਕੀ ਪਤਾ, ਉਹ ਤਾਂ ਫਿਰ ਕੀ ਕਹੀਏ ਉਹਨਾਂ ਲੋਕਾਂ ਦਾ, ਉਹਨਾਂ ਦੀ ਬਦੌਲਤ ਇਹ ਸੰਸਾਰ ਪਿੱਛੇ ਨੂੰ ਜਾਂਦਾ ਨਾ। ਜੀ
ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸਦਾ, ਮੈਂ ਮੈਂ ਤਕਰੀਬਨ ਸੱਤਵੀਂ ਸੀਗਾ ਉਦੋਂ।
ਜੀ।
ਸੱਤਵੀਂ ਦੇ ਵਿੱਚ ਮੈਂ ਇੱਕ ਪਹਿਲੀ ਛੋਟੀ ਜਿਹੀ ਕਹਾਣੀ ਲਿਖੀ ਜਿਹਦਾ ਨਾਂ ਸੀ ਨਾਰੀ ਨਿਕੇਤਨ।
ਹੂੰ।
ਤੇ ਮੈਂ ਉਹ ਜਦੋਂ ਕਹਾਣੀ ਭੇਜੀ ਸੀ ਅਖਬਾਰ ਤੇ, ਉਹ ਜਦੋਂ ਛਪ ਗਈ ਨਾ, ਤੇ ਉਹ ਮੈਨੂੰ ਸਾਡੇ ਮਾਸਟਰ ਜੀ ਨੇ ਪੰਜ ਰੁਪਏ ਦਿੱਤੇ ਸੀ।
ਅੱਛਾ ਜੀ, ਹੌਸਲਾ ਅਫਜ਼ਾਈ, ਕਿਆ ਬਾਤ ਹੈ ਉਹਨਾਂ ਜ਼ਮਾਨਿਆਂ 'ਚ।
ਮੇਰੇ ਕੋਲ ਹੁਣ ਵੀ ਪਏ ਆ ਉਹ।
ਓ
ਉਹ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ, ਨਾਰੀ ਨਿਕੇਤਨ ਛੋਟੀ ਜਿਹੀ ਹੈਗੀ ਆ ਉਹ।
ਜ਼ਰੂਰ ਜ਼ਰੂਰ, ਹਾਂ ਜ਼ਰੂਰ, ਪਲੀਜ਼ ਪਲੀਜ਼ ਜ਼ਰੂਰ ਸਾਂਝੀ ਕਰੋ।
ਤਾਂ ਜਿਸ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੋਵੇ ਅਸੀਂ ਦੂਰ ਕਰਾਂਗੇ, ਇਹ ਤੁਹਾਡੇ ਨਾਲ ਸਾਡਾ ਵਾਅਦਾ ਰਿਹਾ।
ਹੂੰ।
ਬਸ ਸਾਨੂੰ ਵੋਟ ਪਾਓ, ਸਾਡੀ ਪਾਰਟੀ ਜਿਤਾਓ, ਜੈ ਜਨਤਾ ਜੈ ਸੰਘਰਸ਼।
ਹੂੰ।
ਨੇਤਾ ਜੀ ਇਹ ਗੱਲ ਇਲੈਕਸ਼ਨਾਂ ਦੇ ਦਿਨਾਂ 'ਚ ਘਰ ਘਰ ਜਾ ਕੇ ਕਹਿ ਰਹੇ ਸਨ।
ਹੂੰ।
ਵੋਟਾਂ ਮੰਗਦੇ ਮੰਗਦੇ ਉਹ ਰੈੱਡ ਲਾਈਟ ਏਰੀਏ 'ਚ ਆ ਗਏ।
ਹੂੰ।
ਉੱਥੇ ਜਾ ਕੇ ਵੀ ਉਹ ਆਪਣਾ ਭਾਸ਼ਣ ਦੇਣ ਲੱਗੇ,
ਹੂੰ।
ਤੁਸੀਂ ਆਪਣਾ ਕੀਮਤੀ ਵੋਟ ਮੈਨੂੰ ਦਿਓ, ਮੈਂ ਤੁਹਾਨੂੰ ਇਸ ਵੇਸ਼ਵਾ ਗਮਨੀ ਤੋਂ ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਦੇਵਾਂਗਾ,
ਹੂੰ।
ਮੈਂ ਇੱਥੇ ਨਾਰੀ ਨਿਕੇਤਨ ਖੁਲਵਾ ਦੇਵਾਂਗਾ।
ਹੂੰ।
ਵੇਸ਼ਵਾਵਾਂ ਦੀ ਪ੍ਰਧਾਨ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਇੱਕ ਇੱਟ ਦਾ ਰੋੜਾ ਚੁੱਕ ਕੇ ਨੇਤਾ ਜੀ ਦੇ ਸਿਰ 'ਚ ਮਾਰਿਆ
ਹੂੰ।
ਤੇ ਕਿਹਾ, ਹਰਾਮਜ਼ਾਦਿਆ, ਇਹ ਪਹਿਲਾਂ ਨਾਰੀ ਨਿਕੇਤਨ ਹੀ ਸੀ, ਤੇਰੇ ਤੋਂ ਪਹਿਲਾਂ ਇਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਓ
ਤੇ ਨੇਤਾ ਜੀ ਉੱਥੋਂ ਖਿਸਕ ਗਏ।
ਹੂੰ।
ਇਹ ਮੈਂ ਸੱਤਵੀਂ ਦੇ ਵਿੱਚ ਇਹ ਵੀ ਸੋਚ ਰੱਖਦੇ ਸੀ ਅਸੀਂ ਵੀ ਇਹ ਉਦੋਂ ਦੀ ਕਹਾਣੀ ਲਿਖੀ ਹੋਈ ਹੈ, ਤੇ ਇਹ ਹੁਣ ਜੇ ਮੈਂ ਤੁਹਾਨੂੰ ਅੱਜ ਸੁਣਾਈ ਹੈ ਇੰਨੇ ਸਾਲਾਂ ਬਾਅਦ, ਕੋਈ ਬੰਦਾ ਕਵੇ ਜੀ ਜੇ ਅੱਜ ਕਦੇ ਹੈਪਨਿੰਗ ਹੋ ਜਾਂਦੀ ਹੈ, ਅੱਜ ਵੀ ਉਹੀ ਪੋਜੀਸ਼ਨ ਹੈ,
ਅੱਛਾ। ਹੂੰ। ਹੂੰ, ਬਿਲਕੁਲ। ਨਾਰੀ ਨਿਕੇਤਨ ਫਿਰ ਅਯਾਸ਼ੀ ਦੇ ਅੱਡੇ ਆ, ਪਿੱਛੇ ਜੇ ਕਿੰਨੀਆਂ ਖਬਰਾਂ ਆਪਾਂ ਪੜ੍ਹੀਆਂ ਨੇ ਹਰਿਆਣਾ 'ਚ, ਜਲੰਧਰ 'ਚ ਕੀ ਕੁਛ ਨਹੀਂ ਹੋਇਆ।
ਸਗੋਂ ਵੱਧ ਹੀ ਤਰੱਕੀ ਹੋਈ ਹੈ ਇਸ ਕੰਮ 'ਚ। ਬਿਲਕੁਲ।
ਹੂੰ।
ਹੁਣ ਕੋਈ ਬੰਦਾ ਕਵੇ ਤੁਸੀਂ ਇਹ ਹੁਣ ਉਦੋਂ ਦੀ ਸਟੋਰੀ ਲਿਖੀ ਹੋਈ ਹੈ ਇਹ, ਜਦੋਂ ਮੈਂ ਸੈਵਨਥ ਸੀਗਾ, ਸੈਵਨਥ ਇਨ ਮੈਂ ਏਟੀ ਏਟੀ ਫਾਈਵ ਸਿਕਸ ਦੀ ਗੱਲ ਕਰ ਰਿਹਾ ਸਰ, ਏਟੀ ਏਟ ਮੈਂ ਟੈਂਥ ਕੀਤੀ ਸੀ।
ਹੂੰ। ਜੀ। ਜੀ।
ਸੋ ਇਹ ਮਤਲਬ ਕਿ ਅਸੀਂ ਜਿਹੜਾ ਕੰਮ ਕਰਦੇ ਪਏ ਆ, ਸਾਡੇ ਦੋਸਤ ਮਿੱਤਰ ਆ ਫੇਸਬੁੱਕ ਤੇ ਬਹੁਤ ਅੱਛੇ ਦੋਸਤ ਆ, ਤੁਹਾਡੇ ਵਰਗੇ ਹੋਰ ਸੱਜਣ ਬਹੁਤ ਨੇ ਜਿਹੜੇ ਸਾਨੂੰ ਕਹਿੰਦੇ ਸ਼ਾਬਾਸ਼ ਵੀ ਸ਼ਾਬਾਸ਼।
ਹੂੰ ਹੂੰ। ਨਹੀਂ, ਪਸੰਦ ਕਰਦੇ ਆ ਜੀ, ਪੰਦਰਾਂ ਵੀਹ ਤੁਹਾਡੇ ਕਮੈਂਟ ਆਏ ਹੁੰਦੇ ਨੇ ਹਰ ਇੱਕ ਤੁਹਾਡੇ ਕਾਵਿ ਟੋਟੇ 'ਤੇ, ਲਾਈਕ ਲੋਕ ਕਰਦੇ ਨੇ, ਕਿਉਂਕਿ ਜੇ ਇੱਕ ਪੱਤਰਕਾਰ ਜਾਂ ਇੱਕ ਸਾਹਿਤਕਾਰ, ਇੱਕ ਸ਼ਾਇਰ ਸੰਸਾਰ ਦੇ ਜਾਂ ਸਮਾਜ ਦੇ ਦਰਦ ਨੂੰ ਨਹੀਂ ਬਿਆਨੇਗਾ, ਲੋਕਾਂ ਦੇ ਸਾਹਮਣੇ ਨਹੀਂ ਰੱਖੇਗਾ, ਤਾਂ ਫਿਰ ਤੇ ਅੰਨ੍ਹੀ ਨੇ ਪੀਹੀ ਜਾਣਾ ਤੇ ਕਤੀੜ ਨੇ ਚੱਟੀ ਜਾਣਾ।
ਬਿਲਕੁਲ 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 ਜੀ,
ਹਾਂ, ਸੋ ਇਹੀ ਕੋਸ਼ਿਸ਼ ਹੈ ਜੀ, ਰੱਬ ਇਹਨਾਂ ਮਿੱਠੀ ਧਮਕੀ ਦੇਣ ਵਾਲਿਆਂ ਨੂੰ ਸੁਮੱਤ ਬਖਸ਼ੇ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਇਹ ਸਭ ਮਸੇਰ ਭਰਾ ਨੇ, ਪੰਜ ਸਾਲ ਉਹ, ਪੰਜ ਸਾਲ ਉਹ, ਪਰ ਲੋਕਾਂ ਦਾ ਦਰਦ ਹੈ ਜਿਹੜਾ ਉਹ ਵੱਧਦਾ ਜਾ ਰਿਹਾ। ਇਹ ਜਿਹੜਾ ਦਰਦ ਸਾਢ ਸਤੀ ਬਣ ਚੁੱਕਾ, ਕੈਂਸਰ ਬਣ ਚੁੱਕਾ, ਜਿਹੜਾ ਕਿ ਖਤਮ ਕਰੀ ਜਾ ਰਿਹਾ ਸੋਹਣੇ ਸੰਸਾਰ ਨੂੰ। ਇਹ ਸਮੇਂ ਦਾ ਸੱਚ ਹੈ ਜੀ।
ਬਿਲਕੁਲ ਜੀ ਬਿਲਕੁਲ।
ਜੀ। ਸੋ ਕੰਡਾ ਸਾਹਿਬ ਤੁਸੀਂ ਜੀ।
ਇਹ ਤਾਂ ਹਾਂਜੀ ਹਾਂਜੀ, ਦੱਸੋ ਤੁਸੀਂ ਕੀ ਕਹਿਣ ਲੱਗੇ ਸੀ?
ਆ ਤੁਸੀਂ ਗੱਲ ਆਪਣੀ ਕੰਪਲੀਟ ਕਰੋ।
ਮੈਂ ਤਾਂ ਇਹ ਕਹਿਣ ਲੱਗਾ ਸੀ, ਤੁਹਾਨੂੰ ਦੋ ਲਾਈਨਾਂ ਸੀ ਮੈਂ ਪਾਈਆਂ ਹੁਣੇ, ਉਹਦਾ ਨਾਂ ਰੱਖਿਆ ਚਮਨ।
ਜੀ।
ਕਹਿੰਦਾ ਕੋਈ ਖਰੀਦਦਾਰ ਹੋਇਆ ਤਾਂ ਦੱਸਿਓ,
ਹੂੰ।
ਕੋਈ ਖਰੀਦਦਾਰ ਹੋਇਆ ਤਾਂ ਦੱਸਿਓ, ਅਮਨ ਦੀ ਖਾਤਰ ਚਮਨ ਵੇਚ ਦੇਵਾਂਗੇ।
ਓ, ਅਮਨ ਦੀ ਖਾਤਰ ਚਮਨ ਵੇਚ ਦੇਵਾਂਗੇ। ਜੀ।
ਸੋ ਇਹ ਗੱਲ ਆ, ਅਸੀਂ ਤਾਂ ਸ਼ਾਂਤੀ ਚਾਹੁੰਦੇ ਹਾਂ, ਚਾਹੇ ਕੋਈ ਸਰਕਾਰ ਹੋਵੇ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇੱਥੇ ਅੰਗਰੇਜ਼ੀ ਆ ਜਾਣ ਦੁਬਾਰਾ, ਵਧੀਆ ਹੋ ਜਾਊਗਾ।
ਹੂੰ ਹੂੰ ਬਿਲਕੁਲ, ਕਿਉਂਕਿ ਉਰੋਂ ਦਾ ਵੀ ਪੈਸਾ ਇਹਨਾਂ ਨੇ ਅੰਗਰੇਜ਼ਾਂ ਨੂੰ ਹੀ ਦੇਣਾ ਨਾ।
ਤੇ ਸਗੋਂ ਵਿਚਾਰਿਆਂ ਭਗਤ ਸਿੰਘ ਦੀ, ਸਾਡੇ ਸ਼ਹੀਦਾਂ ਦੀਆਂ।
ਅੱਜ ਕੱਲ੍ਹ ਜਿਹੜਾ ਉਰੋਂ ਦਾ ਸਮਾਨ ਹੈ, ਭਾਵੇਂ ਚੰਡੀਗੜ੍ਹ ਦੇ ਕੈਫੇਟੇਰੀਆ ਦੀਆਂ ਕੁਰਸੀਆਂ ਹੋਣ, ਭਾਵੇਂ ਗਾਂਧੀ ਦੀਆਂ ਐਨਕਾਂ ਹੋਣ ਅਤੇ ਭਾਵੇਂ ਮਹਾਰਾਜਾ ਰਣਜੀਤ ਸਿੰਘ ਜਾਂ ਸਿੱਖ ਵਿਰਾਸਤਾਂ ਹੋਣ, ਅੱਜ ਕੱਲ੍ਹ ਅੰਗਰੇਜ਼ਾਂ ਦੇ ਰਾਜ 'ਚ ਹੀ ਵਿਕ ਰਹੀਆਂ, ਉੱਥੇ ਵਿਕ ਰਹੀਆਂ, ਉਹਨਾਂ ਨੇ ਸਾਂਭੀਆਂ ਹੋਈਆਂ।
ਬਿਲਕੁਲ
ਸਾਡੇ ਵਾਲਿਆਂ ਨੇ ਤਾਂ ਪੈਸਾ ਫਿਰ ਸਵਿਸ ਬੈਂਕਾਂ 'ਚ ਹੀ ਦੇਣਾ, ਸੋ ਸਵਿਸ ਬੈਂਕ ਵਾਲੇ ਕਿਉਂ ਨਾ ਸਿੱਧੇ ਆ ਜਾਣ, ਕਿ ਨਹੀਂ?
ਬਿਲਕੁਲ ਜੀ, ਹਾਂ ਬਿਲਕੁਲ ਸਹੀ ਗੱਲ,
ਜੀ
ਠੀਕ ਹੈ ਤੁਹਾਡੀ ਗੱਲ, ਇਹ ਤਾਂ ਕੋਈ ਦੋ ਰਾਏ ਨਹੀਂ ਹੈ, ਤਾਂ ਇਹ ਇਹ ਸੱਚ ਹੈ, ਇਹ ਅਸਲ ਸੱਚ ਹੈ।
ਜੀ ਜੀ ਜੀ। ਸੋ ਕੰਡਾ ਸਾਹਿਬ, ਆਪ ਜੀ ਜੁੜੇ ਹੋ, ਬਹੁਤ ਬਹੁਤ ਧੰਨਵਾਦ ਅਤੇ ਮੰਡੇ ਨੂੰ ਫਿਰ ਮਿਲਣ ਦੇ ਵਾਅਦੇ ਦੇ ਨਾਲ ਦਿਓ ਆਗਿਆ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸਤਿ ਸ਼੍ਰੀ ਅਕਾਲ ਸਰ, ਧੰਨਵਾਦ।
ਸਤਿ ਸ਼੍ਰੀ ਅਕਾਲ ਕੰਡਾ ਸਾਹਿਬ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਸਰਦਾਰ ਅਮਰੀਕ ਸਿੰਘ ਕੰਡਾ ਜੀ, ਡਾਕਟਰ ਅਮਰੀਕ ਸਿੰਘ ਕੰਡਾ ਜੀ, ਜਿਹੜੇ ਸਾਡੇ ਨਾਲ ਜੁੜੇ ਸੀਗੇ ਮੋਗਾ ਸ਼ਹਿਰ ਤੋਂ ਕੰਡੇ ਦਾ ਕੰਡਾ ਲੈ ਕੇ।